ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਬੁਟੀਕ ਤੋਂ ਆ ਗਏ ਸੀਗੇ, ਟਾਈਮ ਜਿਹੜਾ ਹੈਗਾ 5:30 ਵੱਜ ਗਏ ਨੇ। ਹੁਣ ਆਪਾਂ ਜਾ ਰਹੇ ਹਾਂ ਪੇਦਨੀ। ਪੇਦਨੀ ਕੀ ਹੈ, ਮੇਰੀ ਫਰੈਂਡ ਹੈਗੀ, ਉਹਨਾਂ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਆ ਕੱਲ੍ਹ ਦੇ, ਤੇ ਉਹਨਾਂ ਨੇ ਕਿਹਾ ਸੀਗਾ ਕਿ 3 ਦਿਨ ਆਉਣਾ ਹੈ। ਤਾਂ ਸਾਨੂੰ ਇਹ ਸੀਗਾ ਚਲੋ ਭੋਗ ਵਾਲੇ ਦਿਨ ਹੀ ਜਾਵਾਂਗੇ। ਕੱਲ੍ਹ ਸਾਤੋਂ ਜਾਇਆ ਨਹੀਂ ਗਿਆ। ਆਥਣੇ ਸ਼ਾਮ ਨੂੰ ਉਹਨੇ ਫਿਰ ਫੋਨ ਕਰਿਆ ਵੀ ਤੁਸੀਂ ਆਏ ਨਹੀਂ ਹੈਗੇ। ਹੁਣ ਅੱਜ ਵਿਚਾਲਲਾ ਦਿਨ ਹੈ, ਅੱਜ ਆਪਾਂ ਚੱਲੇ ਹਾਂ ਕਿਉਂਕਿ ਆਪਾਂ ਨੂੰ ਨੇੜੇ ਹੀ ਹੈ ਇੱਥੋਂ। ਤੇ ਹੁਣ ਆਪਾਂ ਜਾ ਕੇ ਉੱਥੇ ਚੱਲਦੇ ਹਾਂ, ਕੱਲ੍ਹ ਨੂੰ ਭੋਗ ਤੇ ਦੁਬਾਰਾ ਆਵਾਂਗੇ। ਪਿੰਡ ਆਪਣਾ ਨੇੜੇ ਹੀ ਹੈ, ਹੁਣ ਆਪਾਂ ਜਾ ਕੇ ਮੁੜ ਆਵਾਂਗੇ। ਉਹਨਾਂ ਦੇ ਜਿਹੜੇ ਹੈਗੇ ਖੁਸ਼ੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਹੋਏ ਆ ਹਨਾ, ਤੇ ਵਧੀਆ ਭੈਣਾਂ ਵਾਂਗੂ ਵਰਤਦੇ ਹਾਂ ਅਸੀਂ। ਕਾਫੀ ਫਰੈਂਡ ਸਰਕਲ ਜਿਹੜਾ ਹੈਗਾ ਐਵੇਂ ਦਾ ਹੀ ਆ ਆਪਣਾ, ਤੇ ਸਾਰਿਆਂ ਨਾਲ ਵਧੀਆ ਪਿਆਰ ਹੈਗਾ। ਤਾਂ ਕਰਕੇ ਉਹਨੇ ਰਾਤ ਫੋਨ ਕਰਿਆ, ਅਸੀਂ ਕੱਲ੍ਹ ਗਏ ਨਹੀਂ ਹੈਗੇ, ਕਹਿੰਦੀ ਤੁਸੀਂ ਆਏ ਨਹੀਂ ਹੈਗੇ। ਹੁਣ ਟਾਈਮ ਜਿਹੜਾ ਹੈਗਾ ਬਹੁਤ ਖਿੱਚਵਾਂ ਸੀਗਾ, ਇੰਨੇ ਜ਼ਿਆਦਾ ਕੱਪੜੇ ਦੇਣ ਵਾਲੇ ਨੇ ਸਿਲਾਈ ਵਾਲੇ। ਹੁਣ ਟਾਈਮ ਚੋਂ ਟਾਈਮ ਕੱਢ ਕੇ ਚਲੋ ਚੱਲੇ ਆ, ਨਾਲੇ ਮੱਥਾ ਟੇਕ ਜਾਂਗੇ, ਨਾਲੇ ਮਿਲ ਜਾਂਗੇ, ਨਾਲੇ ਉਹਨੂੰ ਐ ਹੋ ਜੂ ਵੀ ਆ ਗਏ ਹਨਾ। ਤੇ ਆਪਾਂ ਬੁਟੀਕ ਤੋਂ ਆਉਂਦੇ ਆਉਂਦੇ ਹੀ ਹੁਣ ਚੱਲਦੇ ਆ। ਅੱਜ ਦਿਖਾਉਣੇ ਆ ਫਿਰ ਤੁਹਾਨੂੰ ਘਰ ਬਾਰ। ਅੱਜ ਤਾਂ ਇੰਨਾ ਇਕੱਠ ਤਾਂ ਹੋਣਾ। ਹੁਣ ਆਪਾਂ ਪਹੁੰਚ ਗਏ ਜੀ ਘਰੇ। ਆਹ ਉਹਨਾਂ ਦਾ ਬਾਹਰ ਬਾਹਰ ਹੀ ਘਰ ਹੈਗਾ। ਪ੍ਰੋਗਰਾਮ ਚੱਲਦਾ, ਚਲੋ ਚੱਲ।
ਆਪਾਂ ਆ ਗਏ ਸੀਗੇ ਜੀ, ਆਪਾਂ ਨੇ ਮੱਥਾ ਵਗੈਰਾ ਟੇਕ ਲਿਆ ਹਨਾ। ਸਾਹਮਣੇ ਜਿਹੜਾ ਹੈਗਾ ਬਾਬਾ ਜੀ ਪੜ੍ਹ ਰਹੇ ਆ ਹਨਾ। ਅਸੀਂ ਇੱਥੇ ਬੈਠੇ ਚਲੋ ਗੱਲਾਂ ਵੀ ਕਰਦੇ ਸੀਗੇ ਹੌਲੀ ਹੌਲੀ ਕਿ ਬਾਬਾ ਜੀ ਤੱਕ ਆਵਾਜ਼ ਨਾ ਜਾਵੇ। ਸਾਹਮਣੇ ਜਿਹੜੇ ਹੈਗੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਸੀਗੇ, ਬਾਬਾ ਜੀ ਪੜ੍ਹ ਰਹੇ ਸੀਗੇ। ਤੇ ਇੱਧਰ ਕਾਫੀ ਜਾਣੇ ਪਿੰਡ ਦੇ ਵਿੱਚੋਂ ਵੀ ਹਨਾ ਬੁਲਾਏ ਹੋਏ ਸੀਗੇ, ਜਿਵੇਂ ਭੈਣ ਦਾ ਵਰਤਾਵਾ ਹੋਣਾ ਪਿੰਡ ਦੇ ਵਿੱਚ, ਤੇ ਰਿਸ਼ਤੇਦਾਰ ਵੀ ਕਾਫੀ ਜਿਹੜੇ ਹੈਗੇ ਪਹੁੰਚੇ ਹੋਏ ਸੀਗੇ। ਸਵੇਰੇ ਭੋਗ ਵੀ ਜਿਹੜੇ ਕਹਿੰਦੇ ਜਲਦੀ ਪਾਉਣੇ ਆ, ਤੇ ਚਲੋ ਜਿਨ੍ਹਾਂ ਦਾ ਸਰਦਾ ਹੈ ਨਾ ਉਹ ਆ ਵੀ ਜਾਂਦਾ ਭੈਣ ਭਾਈ। ਇੱਥੇ ਅਸੀਂ ਬੈਠੀਆਂ ਗੱਲਾਂ ਬਾਤਾਂ ਕਰਦੇ ਸੀਗੇ। ਸਾਡੇ ਪਿੰਡ ਤੋਂ ਵੀ ਜਿਹੜੇ ਹੈਗੇ ਆਏ ਹੋਏ ਸੀਗੇ। ਇਹ ਭੈਣ ਦੇ ਮੰਮੀ ਆ, ਮੈਨੂੰ ਮਿਲ ਗਏ ਸੀਗੇ ਬਾਹਰ, ਤੇ ਕਹਿੰਦੇ ਚਾਹ ਪਾਣੀ ਪੀਓ, ਅੰਦਰ ਬੈਠ ਜਾਓ ਕਹਿੰਦੇ। ਤੇ ਮੈਂ ਕਿਹਾ ਚਲੋ ਅਸੀਂ ਉਰੇ ਹੀ ਹਨਾ ਬਾਣੀ ਸੁਣਾਂਗੇ, ਪਾਠ ਸੁਣਾਂਗੇ। ਤੇ ਵਧੀਆ ਰੌਣਕ ਲੱਗੀ ਹੋਈ ਸੀਗੀ। ਇਹ ਭੈਣ ਕੇ ਅਖੰਡ ਪਾਠ ਹੈ ਜਿਹੜਾ ਹਨਾ, ਸਾਡੇ ਵਾਸਤੇ ਲੈ ਕੇ ਆਏ ਨੇ ਗਰਮ ਗਰਮ ਚਾਹ ਪਕੌੜੇ।
ਕੌਣ ਸੋ ਬੂਝੈ ਤਿਸ ਸਮਝਾਈ, ਹਰ ਗੁਰ ਮੂਰਤਿ ਕਾ ਵਰਤੈ, ਨਾਨਕ ਹਰ ਗੁਰ ਪਾਇਆ। ਵਾਚੈ ਪੁਸਤਕ ਵੇਦ ਪੁਰਾਨਾ, ਇਕ ਬਹਿ ਸੁਨਹਿ ਸਦਾ ਵਹਿ ਕਾਨਾ। ਅਜਗਰ ਕਪਟ ਕਹਾ ਕਿਉ ਕਰ ਲੈ, ਬਿਨ ਸਤਿਗੁਰ ਤਤ ਨ ਪਾਇਆ। ਕਰਹਿ ਬਭੂਤ ਲਗਾਵਹਿ ਭਸਮ, ਅੰਤਰ ਕੁਰੋਧ ਚੰਡਾਲ ਸੋ ਹਉਮੈ। ਪਾਖੰਡ ਕੀਨੇ ਜੋਗ ਨ ਪਾਈਐ, ਬਿਨ ਸਤਿਗੁਰ ਅਲਖ ਨ ਪਾਇਆ। ਤੀਰਥ ਵਰਤ ਨੇਮ ਕਰੈ ਖੁਦ ਅੰਨ, ਜਤ ਸਤ ਸੰਜਮ।
ਲਓ ਜੀ, ਇੱਧਰ ਬਣ ਰਹੇ ਸੀਗੇ ਪ੍ਰਸ਼ਾਦੇ। ਇੱਥੇ ਮੈਨੂੰ ਕਾਫੀ ਜਾਣੇ ਮਿਲੇ ਜਿਹੜੇ ਆਪਣੇ ਹਨਾ ਵੀਡੀਓ ਦੇਖਦੇ ਆ, ਸਬਸਕ੍ਰਾਈਬਰ, ਵੀਵਰ, ਬਹੁਤ ਵਧੀਆ ਲੱਗਿਆ।
ਸੂਬੇਦਾਰ ਤੁਸੀਂ ਮੈਨੂੰ ਬਣਾਓ, ਮੈਂ ਲਾਹੌਰ ਦਾ ਸੂਬੇਦਾਰ ਬਣਾਂਗਾ। ਜਿੱਦਾਂ ਤੁਸੀਂ ਆਖੋਗੇ, ਹੁਕਮ ਤੁਹਾਡਾ ਹੋਇਆ ਕਰੇਗਾ, ਮੈਂ ਸਿਰਫ ਹੁਕਮ ਜਾਰੀ ਕਰਨ ਵਾਲਾ ਹੋਵਾਂਗਾ। ਅਦੀਨਾ ਬੇਗ ਦੀ ਗੱਲ ਨੂੰ ਜੱਸਾ ਸਿੰਘ ਆਹਲੂਵਾਲੀਏ ਨੇ
ਇੱਥੇ ਤੱਕ ਇਤਿਹਾਸ ਨੂੰ ਸਮਝਣਾ। ਸਿੱਖਾਂ ਦੇ ਅੰਦਰ ਰੋਹ ਬੜਾ ਜਾਗਿਆ ਜਦੋਂ ਦਰਬਾਰ ਸਾਹਿਬ ਦੀ ਬੇਅਦਬੀ ਹੋਈ, ਕਿਉਂਕਿ ਦਰਬਾਰ ਸਾਹਿਬ ਹੈ ਜਿਹੜਾ, ਇਹ ਸਿੱਖੀ ਦਾ ਕੇਂਦਰ ਹੈ। ਸਿੱਖੀ ਦਾ ਕੇਂਦਰ ਹੈ ਦਰਬਾਰ ਸਾਹਿਬ, ਹਰਿਮੰਦਰ ਸਾਹਿਬ।
ਲਓ ਜੀ, ਹੁਣ ਚੱਲੇ ਆਪਾਂ ਭੋਗ ਤੇ ਪੇਦਨੀ। ਰਾਤ ਆ ਗਏ ਸੀਗੇ ਘਰੇ, ਹੁਣ ਆਪਾਂ ਦੁਬਾਰੇ ਚੱਲੇ ਆ। ਤੇ ਚਲੋ ਨਾਲੇ ਉੱਧਰ ਹੀ ਜਿਹੜਾ ਹੈਗਾ ਬੁਟੀਕ ਤੇ ਲੰਘ ਜਾਂਗੇ ਮੱਥਾ ਟੇਕ ਕੇ, ਹਨਾ। 11 ਕੁ ਵਜੇ ਨੂੰ ਆਪਾਂ ਜਿਹੜਾ ਹੈਗਾ ਬੁਟੀਕ ਤੇ ਵੀ ਚਲੇ ਜਾਵਾਂਗੇ। ਨਾਲੇ ਐ ਹੋ ਜੂ ਹਨਾ, ਉਹਨਾਂ ਨੂੰ ਐ ਹੋ ਜੂ ਵੀ ਆ ਕੇ ਗਏ ਨੇ। ਹੈਗਾ ਪੇਦਨੀ ਉੱਧਰ ਹੀ ਹੈ। ਕੇਰਾਂ ਘਰੋਂ ਪਹਿਲਾਂ ਅੱਜ ਦਸਵੀਂ ਦੇ ਦਿਹਾੜੇ ਸੀਗੇ ਹਨਾ, ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਆ। ਮੱਥਾ ਟੇਕ ਕੇ ਫਿਰ ਆਪਾਂ ਹੁਣ ਪੇਦਨੀ ਨੂੰ ਚੱਲੇ ਆ ਤੇ ਉਸ ਤੋਂ ਬਾਅਦ ਆਪਾਂ ਬੁਟੀਕ ਤੇ ਚੱਲਾਂਗੇ। ਅੱਜ ਚਲੋ 11 ਕੁ ਵਜੇ ਆ ਜਾਣਗੇ ਸਟੂਡੈਂਟ, ਨਹੀਂ 10 ਕੁ ਵਜੇ ਦਾ ਟਾਈਮ ਹੈਗਾ ਆਪਣਾ। ਤੇ ਅੱਜ ਥੋੜ੍ਹਾ ਜਿਹਾ ਲੇਟ ਕਿਹਾ ਹੋਇਆ ਵੀ ਸਾਰਿਆਂ ਨੇ, ਚਲੋ ਨਾਲੇ ਫਰਜ਼ ਲਹਿ ਜੂਗਾ ਹਨਾ। ਇੱਧਰ ਸਾਨੂੰ ਨੇੜੇ ਹੀ ਹੈ, ਬਸ ਰਾਜੋ ਮਾਜਰੇ ਪਹੁੰਚਣ ਵਾਲੇ ਆ, ਉਸ ਤੋਂ ਬਾਅਦ ਨਾਲ ਹੀ ਪੇਦਨੀ ਹੈਗਾ। ਉਹ ਤਾਂ ਰਾਤ ਵੀ ਇੰਨਾ ਕਹਿਣ, ਕਹਿੰਦੇ ਰਹੋ ਤੇ ਰਾਤ ਨੂੰ, ਅਸੀਂ ਆਖਿਆ ਕੋਈ ਨਾ, ਸਵੇਰੇ ਫਿਰ ਜਲਦੀ ਆ ਜਾਂਗੇ। ਰਾਤ ਨੂੰ ਇੱਕ ਕਮੀਜ਼ ਤਿਆਰ ਕਰਿਆ ਜੀ ਫਿਰ ਮੈਂ ਆ ਕੇ, ਨਾਲੇ ਮੈਨੂੰ ਬੁਖਾਰ ਚੜ੍ਹਿਆ ਪਿਆ, ਹੁਣ ਵੀ ਬੁਖਾਰ ਚੜ੍ਹਿਆ ਹੋਇਆ, ਜ਼ੁਕਾਮ, ਗਲਾ ਖਰਾਬ, ਇੰਨਾ ਜ਼ਿਆਦਾ ਹੋਏ ਪਏ ਆ ਢਿੱਲੇ। ਨਾਲੇ ਫਿਰ ਜਿਹੜਾ ਕੰਮ ਕਰਨਾ ਉਹਦੇ ਬਿਨਾਂ ਸਰਦਾ ਨਹੀਂ ਹੈਗਾ। ਰਾਤ ਕਮੀਜ਼ ਪੂਰ ਚੜ੍ਹਾਇਆ, ਉਹ ਤਾਂ ਇੰਨਾ ਜ਼ੋਰ ਲਾਉਂਦੀ ਸੀ, ਕਹਿੰਦੀ ਰਹੋ। ਦੂਜੇ ਭੈਣ ਹੋਰੀ ਸਾਰੇ ਆਏ ਹੋਏ ਤੇ ਬਹੁਤ ਰੌਣਕ ਲੱਗੀ ਹੋਈ ਸੀ। ਤੇ ਕਹਿੰਦੇ ਚੱਲ ਨੇੜੇ ਤਾਂ ਹੈਗੇ ਆ, ਤੂੰ ਰਹਿ ਪੈ। ਮੈਂ ਚੱਲ ਕੋਈ ਨਾ, ਸਵੇਰੇ ਆ ਜਾਂਗੇ।
ਲਓ ਜੀ, ਹੁਣ ਆਪਾਂ ਪਹੁੰਚ ਗਏ। ਜਗ੍ਹਾ ਜੀ ਦੇਖ ਕੇ ਗੱਡੀ ਖੜਾਉਣੇ ਆ, ਕਿਉਂਕਿ ਇਕੱਠ ਬਹੁਤ ਜ਼ਿਆਦਾ ਆ, ਫਿਰ ਅਸੀਂ ਜਲਦੀ ਜਾਣਾ, ਫਿਰ ਗੱਡੀ ਕੱਢਣੀ ਔਖੀ ਹੋ ਜਾਂਦੀ ਹੈ। ਤੇ ਹੁਣ ਆਪਾਂ ਪਹੁੰਚ ਗਏ, ਪਹਿਲਾਂ ਮੱਥਾ ਟੇਕਦੇ ਹਾਂ ਹਨਾ। ਬਹੁਤ ਹੀ ਜ਼ਿਆਦਾ ਇਕੱਠ ਸੀਗਾ ਕਰਿਆ ਹੋਇਆ ਭੈਣ ਕਾ। ਦੇਖੋ, ਸੜਕ ਦੇ ਉੱਪਰ ਹੀ ਹੈ ਇਹਨਾਂ ਦਾ, ਬਾਹਰ-ਬਾਹਰ ਖੇਤਾਂ 'ਚ ਹੀ ਹੈ ਘਰ, ਜ਼ਿਆਦਾ ਜਿਵੇਂ ਪਿੰਡ 'ਚ ਨਹੀਂ ਕਹਿ ਸਕਦੇ। ਫਿਰਨੀ ਤੇ ਆ ਗਿਆ। ਭੋਗ ਵੀ ਪੈ ਰਹੇ ਨੇ, ਬਸ ਕਹਿੰਦੇ ਜਲਦੀ ਸਮਾਪਤੀ ਹੈਗੀ ਹੈ। ਕੱਲ੍ਹ ਕਹਿੰਦੇ ਸੀਗੇ, ਫਿਰ ਦੇਖਦੇ ਆ ਜਾ ਕੇ ਹਨਾ ਕਿੰਨਾ ਕੁ ਟਾਈਮ ਲੱਗਦਾ ਹੈਗਾ।
ਦਰਸ਼ਨ ਕਰਨਾ, ਦਰਸ਼ਨ ਕਰਨਾ, ਦਰਸ਼ਨ ਕਰਨਾ।
ਤੋਂ ਵੇਲਾ ਜੀ, ਦਰਸ਼ਨ ਕਰਨਾ, ਦਰਸ਼ਨ ਕਰਨਾ। ਕਰੇ ਸੇਵਦੇ ਗੁਰ, ਜੋ ਸ਼ਰਧਾ ਕਰੇ ਸੇਵਦੇ ਗੁਰ ਪਾਰ। ਆਇਆ ਕੇ ਖੁਆਰ ਹੋਏ ਸਭ ਮਿਲੈਂਗੇ।
ਇੱਥੇ ਲਾਈ ਹੋਈ ਸੀਗੀ ਜੀ ਰੋਟੀ, ਚਾਹ ਪਾਣੀ ਹਨਾ, ਜੋ ਵੀ ਕਿਸੇ ਨੇ ਕੁਛ ਵੀ ਖਾਣਾ ਆ ਹਨਾ, ਸਾਰਾ ਕੁਛ ਇੱਧਰ ਟੈਂਟ ਦੇ ਵਿੱਚ ਲੱਗਿਆ ਹੋਇਆ ਸੀਗਾ। ਸਾਰੇ ਜਾਣੇ ਪ੍ਰਸ਼ਾਦਾ ਛਕ ਰਹੇ ਤੇ ਭੋਗ ਪੈ ਗਿਆ। ਹੁਣ ਆਪਾਂ ਵੀ ਜਾਣ ਦੀ ਤਿਆਰੀ 'ਚ ਆ, ਕਿਉਂਕਿ ਮਾਸਟਰ ਜੀ ਆਉਂਦੇ ਆ ਹਨਾ, ਉਹ ਕੱਪੜੇ ਬਣਾਉਂਦੇ ਆ, ਉਹਨਾਂ ਨੂੰ ਵੀ ਆਪਦਾ ਟਾਈਮ ਹੀ ਹੁੰਦਾ ਹੈਗਾ। ਤੇ ਫਿਰ ਜੇ ਇਹ ਕੇਰਾਂ ਲਾਰਾ ਜਿਹਾ ਲਾ ਜਾਣ, ਫਿਰ ਮਸਾਂ ਹੀ ਹੱਥ ਲੱਗਦੇ ਆ। ਤੇ ਹੁਣ ਅਸੀਂ ਚੱਲੇ ਆ, ਹਜੇ ਤਾਂ ਜਿਹੜਾ ਹੈਗਾ ਇਕੱਠ ਕਾਫੀ ਹੈਗਾ ਆ। ਅਸੀਂ ਥੋੜ੍ਹਾ ਜਲਦੀ ਜਲਦੀ ਜਾ ਰਹੇ ਹਾਂ ਕਿਉਂਕਿ ਮਾਸਟਰ ਜੀ ਦੇ ਫੋਨ ਆ ਰਹੇ ਆ।
ਕਹਿੰਦੇ 10 ਵਜੇ ਨੂੰ ਸਮਾਪਤੀ ਹੋ ਜੂ, 11 ਦੇ ਵੀ 11:15 ਹੋ ਗਏ। ਵੈਸੇ ਤਾਂ ਮੈਂ 11 ਕੁ ਵਜੇ ਤੱਕ ਕਹਿ ਕੇ ਆਈ ਸੀ ਸਟੂਡੈਂਟਾਂ ਨੂੰ। ਹੁਣ ਆਪਾਂ ਚੱਲੇ ਆ ਕਿਉਂਕਿ ਮਾਸਟਰ ਜੀ ਨੂੰ ਸਾਰੇ ਕੱਪੜੇ ਮੈਂ ਹੀ ਸਮਝਾਉਣੇ ਆ ਵੀ ਕਿੱਦਾਂ ਕਿੱਦਾਂ ਜਿਹੜਾ ਕੁਝ ਬਣਾਉਣਾ ਹੈ ਹਨਾ। ਉਹ ਵੀ ਆਉਣ ਆ ਗਏ, ਪਹਿਲਾਂ ਹੀ ਫੋਨ ਕਰਿਆ ਮੈਨੂੰ ਤੇ ਮੈਂ ਕਿਹਾ ਚਲੋ 10 ਕੁ ਮਿੰਟ ਰੁਕ ਜਾਓ। ਹੁਣ ਇੱਥੋਂ ਤਾਂ ਆਪਾਂ ਜਲਦੀ ਚਲੇ ਜਾਣਾ। ਪੇਦਨੀ ਤੋਂ ਕੱਕੜਵਾਲ ਜਾਵਾਂਗੇ ਜੀ।
ਹਾਂਜੀ, ਆ ਕੱਕੜਵਾਲ ਨੂੰ ਰਸਤਾ ਗਾ। ਆ ਉਹਨਾਂ ਦਾ ਘਰ ਰਹਿ ਗਿਆ ਮਗਰ, ਉੱਥੋਂ ਰਾਜੋ ਮਾਰੇ ਨੂੰ ਸੜਕ ਜਾਂਦੀ ਹੈ।
ਰੋਡ ਤੇ ਰਸਤਾ। ਆਹ ਜਲੇਬੀਆਂ ਦਿੱਤੀਆਂ ਨੇ, ਲਿਫਾਫਾ ਆਪਣੇ ਬੁਟੀਕ ਵਾਸਤੇ। ਚਲੋ ਉੱਥੇ ਸਾਰੇ ਜਿਹੜੇ ਹੈਗੇ ਸਟੂਡੈਂਟ ਹਨਾ ਖਾ ਲੈਣਗੇ, ਗਰਮ ਗਰਮ ਜਲੇਬੀਆਂ ਨੇ। ਉਹ ਨਹੀਂ ਦਿਲ ਕਰਦਾ ਸੀਗਾ ਹੋਰ ਰੁਕਣ ਨੂੰ। ਜਿਹੜੀਆਂ ਇਹਦੇ ਮਾਮੇ ਦੀਆਂ ਕੁੜੀਆਂ ਨੇ ਉਹ ਵੀ ਮੇਰੇ ਫਰੈਂਡਾਂ ਨੇ ਹਨਾ, ਭੈਣ ਦੇ ਮਾਮੇ ਦੀਆਂ ਕੁੜੀਆਂ, ਤੇ ਹੋਰ ਪਿੰਡ 'ਚ ਵੀ ਜਹਾਂਗੀਰ ਤੋਂ ਕਈ ਕੁੜੀਆਂ ਵਿਆਹੀਆਂ ਹੋਈਆਂ ਨੇ ਇੱਥੇ, ਸਾਰੀਆਂ ਮਿਲੀਆਂ, ਬਸ ਮਾੜਾ ਮਾੜਾ ਹੈਲੋ ਹਾਈ ਕੀਤਾ ਹੈਗਾ। ਤੇ ਕਹਿੰਦੀਆਂ ਸੀਗੀਆਂ ਭੈਣੇ ਬਹਿ ਕੇ ਗੱਲਾਂ ਕਰਦੇ ਆ ਵੀ ਰੁਕ ਜਾਓ ਥੋੜਾ ਟਾਈਮ ਹਨਾ, ਪਰ ਹੁਣ ਮਜਬੂਰੀ ਸੀਗੀ ਜੀ ਜਾਣਾ ਹਨਾ। ਚਲੋ ਹੁਣ ਆਪਾਂ 10 ਮਿੰਟਾਂ 'ਚ ਵਗ ਜਾਂਦੇ ਆ, ਹਾਜ਼ਰੀ ਲਾ ਆਏ।
ਉਹੀ ਚਲੋ ਅਗਲੇ ਨੂੰ ਐ ਹੋ ਜਾਂਦਾ ਹੈ ਨਾ ਵੀ ਬੁਲਾਇਆ ਤਾਂ ਆ ਗਏ। ਤਾਂ ਕਰਕੇ ਆਪਾਂ ਬੁਟੀਕ ਤੋਂ ਤਾਂ ਆਪਣਾ ਬਹੁਤ ਜ਼ਿਆਦਾ ਕੰਮ ਸਿਰ ਚੜ੍ਹਿਆ ਪਿਆ ਸਾਰਾ, ਜਿਹੜਾ ਹੈਗਾ ਐ ਵੀ ਜਲਦੀ ਜਲਦੀ ਕੰਮ ਕਰਕੇ ਦੇਣਾ। ਚਲੋ ਚੱਲਦੇ ਆ ਜੀ, ਜਾ ਕੇ ਬੁਟੀਕ ਤੇ ਮਿਲਦੇ ਆਪਾਂ।
ਇਹ ਵੀਡੀਓ ਜਿਹੜੀ ਹੈਗੀ ਜੀ ਸਾਡੇ ਪਿੰਡ ਦੀ ਹੈ। ਇੱਥੇ ਵੀ ਆਪਣੇ ਜਿਹੜੇ ਹੈਗੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਆ ਹਨਾ, ਘਰਾਂ ਦੇ ਵਿੱਚ ਹੀ ਜਿਹੜੇ ਹੈਗੇ ਆਏ ਹੋਏ ਆ ਬਾਹਰੋਂ, ਉਹਨਾਂ ਨੇ ਬੇਟੇ ਦੇ ਜਨਮ ਦਿਨ ਤੇ ਹਨਾ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਹੋਏ ਆ। ਹੁਣ ਆਪਾਂ ਇੱਧਰ ਆ ਗਏ ਸੀਗੇ, ਅੱਜ ਬੁਟੀਕ ਤੋਂ ਵੀ ਕਾਫੀ ਲੇਟ ਪਹੁੰਚੇ ਆ, ਕਾਫੀ ਕੰਮ ਸੀਗਾ ਦੇਣ ਵਾਲਾ, ਤੇ ਆ ਕੇ ਚਲੋ ਮੈਂ ਇੱਧਰ ਆ ਗਈ ਸੀਗੀ। ਇੱਥੇ ਅਸੀਂ ਪ੍ਰਸ਼ਾਦੇ ਬਣਾ ਰਹੇ ਸੀਗੇ ਹਨਾ ਸ਼ਾਮ ਨੂੰ, ਤੇ ਸਾਰੀਆਂ ਸੰਗਤਾਂ ਵਾਸਤੇ ਪ੍ਰਸ਼ਾਦੇ ਤਿਆਰ ਕਰ ਰਹੇ ਸੀ ਸਾਡੇ ਸਾਰੇ, ਜਿਵੇਂ ਘਰਾਂ ਦੀਆਂ ਬੀਬੀਆਂ ਭੈਣਾਂ ਇਕੱਠੀਆਂ ਹੋਈਆਂ ਹੋਈਆਂ ਸੀਗੀਆਂ, ਮੈਂ ਵੀ ਆ ਗਈ ਸੀਗੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।